ਅੱਛਾ, ਤੁਸੀਂ ਥੋੜਾ ਖੁੱਲ ਕੇ ਦੱਸੋ, ਰਾਜਾ ਵੜਿੰਗ ਜੀ ਨਾਲ ਤੁਹਾਡੀ ਕਿੰਨੀ ਕੁ ਇਕੁਏਸ਼ਨ ਹੈ ਇਨ ਦਾ ਕਾਂਗਰਸ?
ਮੇਰੀ ਅੱਛੀ ਇਕੁਏਸ਼ਨ ਆ। ਮੈਂ ਦੇਖੋ ਬਹੁਤ ਜ਼ਿਆਦਾ ਤਾਂ ਕਿਸੇ ਦੇ ਪਿੱਛੇ ਨਾ ਫਿਰਦਾ ਤੇ ਨਾ ਮੈਂ ਮਿਲਦਾ ਜ਼ਿਆਦਾ।
ਨਹੀਂ, ਇਹ ਇਹ ਤੁਸੀਂ ਹੋ ਗਏ, ਰਾਜਾ ਵੜਿੰਗ ਹੋ ਗਏ, ਇਹ ਤੁਸੀਂ ਅਗਲੀ ਜਨਰੇਸ਼ਨ ਹੋ ਪੰਜਾਬ ਕਾਂਗਰਸ ਦੇ, ਤਾਂ ਕਰਕੇ ਮੈਂ ਪੁੱਛ ਰਿਹਾ ਹੈਗਾ।
ਨਹੀਂ, otherwise he is with me, he is very friendly and ਮੇਰੀ ਰਿਸਪੈਕਟ ਵੀ ਕਰਦੇ ਆ, ਮੇਰੀ ਰਿਗਾਰਡ ਵੀ ਕਰਦੇ ਆ।
ਹਾਂ ਹਾਂ
ਪਰ ਲਾਈਕ ਜਿੱਦਾਂ ਮੈਂ ਪਹਿਲਾਂ ਸ਼ੁਰੂ ਚ ਕਿਹਾ ਸੀਗਾ ਕਿ ਹਰ ਪਾਰਟੀ 'ਚ ਕੰਪੀਟੀਸ਼ਨ ਹੁੰਦਾ ਵਾ, ਹਰ ਪਾਰਟੀ 'ਚ ਮਾੜੀ ਮੋਟੀ ਜੈਲਸੀ ਹੁੰਦੀ, ਹੋਣ 'ਚ ਕੋਈ ਇਤਰਾਜ਼ ਨਹੀਂ ਹੈਗਾ।
ਹੂੰ
ਇਹ ਤੋਂ ਜ਼ਿਆਦਾ ਨਹੀਂ ਹੈ।
ਹੂੰ
ਮੇਰੇ ਨਾਲ ਕਦੀ ਉਹਨਾਂ ਨੇ ਕਿਸੇ ਤਰ੍ਹਾਂ ਦਾ ਕੋਈ ਨਹੀਂ ਕੀਤਾ।
ਹੂੰ
He is we are working together.
ਉਹ ਪਾਰਲੀਮੈਂਟ 'ਚ ਬੈਠੇ ਆ, ਉਹ ਫੈਡਰਲ ਸਟਰਕਚਰ ਦੀ ਗੱਲ ਕਿਉਂ ਨਹੀਂ ਕਰ ਰਹੇ ਤੁਹਾਡੇ ਪ੍ਰਾਈਵੇਟ ਮੈਂਬਰ ਬਿੱਲ ਨੂੰ ਲੈ ਕੇ?
ਨਹੀਂ, ਪ੍ਰਾਈਵੇਟ ਮੈਂਬਰ ਬਿੱਲ ਨੂੰ ਤਾਂ ਪਹਿਲਾਂ ਕਾਗੰਰੇਸ ਪੰਜਾਬ 'ਚ ਨਹੀਂ ਗੱਲ ਕਰ ਰਹੀ ਹਲੇ। ਦਿੱਲੀ ਦੀ ਪਾਰਲੀਮੈਂਟ ਵਿੱਚ ਜਾ ਕੇ ਤਾਂ ਉਦੋਂ ਕਰਨਗੇ ਜਦੋਂ ਉੱਥੇ ਲੋੜ ਪੈਣੀ।
ਹੂੰ
ਪਹਿਲਾਂ ਪੰਜਾਬ ਵਾਲੇ ਪੰਜਾਬ 'ਚ ਤਾਂ ਗੱਲ ਕਰ ਲੈਣ। ਇਹ ਕਿਉਂ ਨਹੀਂ ਕਰਦੇ?
ਹੂੰ ਤੁਸੀਂ ਇਹਨੇ ਖੁੱਲ ਕੇ ਗੱਲ ਕਰਦੇ ਹੋ, ਤੁਸੀਂ ਜੇ ਤੁਹਾਡੀ ਆਪਣੀ ਪਾਰਟੀ ਵਾਲੇ ਨਾਰਾਜ਼ ਨਹੀਂ ਹੋ ਜਾਂਦੇ ਇਸ ਗੱਲ ਨੂੰ ਲੈ ਕੇ, ਜਿਸ ਤਰ੍ਹਾਂ ਤੁਸੀਂ ਖੁੱਲ ਕੇ ਗੱਲ ਕਰਦੇ ਹੋ?
ਆਪਾਂ ਇਹਨਾਂ ਨੂੰ ਪੁੱਛਣਾ ਚਾਹੀਦਾ ਵਾ। ਸ਼ਾਇਦ ਥੋੜਾ ਬਹੁਤਾ ਨਾਰਾਜ਼ਗੀ ਮੇਰੇ ਨਾਲ ਕਰਦੇ ਹੋਣਗੇ, they feel that I'm too vocal, ਪਰ ਮੇਰਾ ਸ਼ੁਰੂ ਤੋਂ ਹੀ ਸੁਭਾਅ ਹੈ ਪ੍ਰਭਜੀਤ ਜੀ, I cannot I cannot help it.
Inside out, inside out.
ਹਾਂ।